ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਹੈ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓਜ਼ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਬੈਨੀਫਿਟ ਲੈ ਸਕੋ, ਲਾਭ ਲੈ ਸਕੋ। ਸੋ ਦੋਸਤੋ, ਅੱਜ ਦੇ ਟੌਪਿਕ ਵਿੱਚ ਆਪਾਂ ਗੱਲ ਕਰਾਂਗੇ, ਤੁਸੀਂ ਥੰਬਨੇਲ ਤੇ ਪੜ੍ਹ ਲਿਆ ਹੋਣਾ ਵੀ ਲਿਖਿਆ ਹੈ ਵੀ ਇਹ ਚਾਰ ਗੱਲਾਂ, ਚਾਰ ਚੀਜ਼ਾਂ ਜਿਹੜੀਆਂ ਜੇ ਆਪਾਂ ਲੋੜ ਤੋਂ ਵੱਧ ਕਰਾਂਗੇ ਆਪਣੀ ਲਾਈਫ ਦੇ ਵਿੱਚ, ਤਾਂ ਇਹਦਾ ਆਪਾਂ ਨੂੰ ਕਿਤੇ ਨਾ ਕਿਤੇ ਨੁਕਸਾਨ ਭੁਗਤਣਾ ਪੈ ਪੈ ਜਾਂਦਾ ਹੈ, ਠੀਕ ਹੈ ਜੀ। ਸੋ ਧਿਆਨ ਦਿਓ ਵੀ ਕਿਹੜੀਆਂ ਚਾਰ ਚੀਜ਼ਾਂ ਨੇ ਜਿਨ੍ਹਾਂ ਨੂੰ ਹੱਦ ਤੋਂ ਵੱਧ ਨਹੀਂ ਕਰਨਾ ਚਾਹੀਦਾ ਜੀ, ਠੀਕ ਹੈ ਜੀ। ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਲੋੜ ਤੋਂ ਜ਼ਿਆਦਾ ਕਿਸੇ ਦੇ ਉੱਪਰ ਵੀ ਵਿਸ਼ਵਾਸ ਕਰਨਾ, ਬਿਲੀਵ ਕਰਨਾ। ਆਪਾਂ ਕਈ ਵਾਰ ਯਕੀਨ ਕਰ ਲੈਂਦੇ ਹਾਂ ਕਿਸੇ ਤੇ ਇੰਨਾ ਜ਼ਿਆਦਾ ਕਿ ਆਪਾਂ ਉਹਨਾਂ ਸਾਰੀਆਂ ਗੱਲਾਂ ਸਾਂਝੀਆਂ ਕਰ ਲੈਂਦੇ ਹਾਂ ਆਪਣੀ ਫੈਮਿਲੀ ਨਾਲ, ਆਪਣੇ ਬਿਜ਼ਨਸ ਬਾਰੇ, ਆਪਣੇ ਹੋਰ ਇੱਧਰਲੀਆਂ ਉੱਧਰਲੀਆਂ ਸਭ ਸਾਂਝੀਆਂ ਕਰਦੇ ਹਾਂ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਸਾਹਮਣੇ ਵਾਲੇ ਬੰਦੇ ਦੇ ਦਿਲ 'ਚ ਕੀ ਚੱਲ ਰਿਹਾ, ਉਹ ਕੀ ਸੋਚ ਰਿਹਾ ਸਾਡੇ ਬਾਰੇ। ਇਸ ਲਈ ਕੋਸ਼ਿਸ਼ ਕਰੋ ਲੋੜ ਤੋਂ ਵੱਧ ਕਿਸੇ ਤੇ ਯਕੀਨ ਨਾ ਕਰੋ ਅੱਜ ਦੇ ਟਾਈਮ ਵਿੱਚ ਖਾਸ ਕਰਕੇ। ਇਹ ਹੈਗੀ ਜੀ ਪਹਿਲੀ ਗੱਲ। ਤੇ ਦੂਜੇ ਨੰਬਰ ਤੇ ਮੈਂ ਕਹਾਂਗਾ ਕਿ ਆਪਾਂ ਕਈ ਵਾਰ ਨਾ ਓਵਰ ਕੌਨਫੀਡੈਂਸ ਹੋ ਜਾਂਦਾ ਕਿਸੇ ਚੀਜ਼ ਨੂੰ ਲੈ ਕੇ, ਠੀਕ ਹੈ ਜੀ। ਸੋ ਜਿਹੜੀ ਓਵਰ ਕੌਨਫੀਡੈਂਸ ਹੁੰਦਾ, ਆਪਾਂ ਕਈ ਵਾਰ ਕਿਸੇ ਚੀਜ਼ ਨੂੰ ਹਲਕੇ 'ਚ ਲੈ ਜਾਂਦੇ ਵੀ ਚੱਲ ਯਾਰ ਕੋਈ ਨਹੀਂ, ਹਨਾ, ਆਪਾਂ ਨੂੰ ਓਵਰ ਕੌਨਫੀਡੈਂਸ ਹੋ ਜਾਂਦਾ, ਹਨਾ। ਪਰ ਕਦੇ ਵੀ ਕਿਸੇ ਚੀਜ਼ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਚਾਹੇ ਕੋਈ ਵੀ ਚੀਜ਼ ਆ ਨਾ। ਇਸ ਲਈ ਕੋਸ਼ਿਸ਼ ਕਰੋ ਕਿ ਓਵਰ ਕੌਨਫੀਡੈਂਸ ਆਪਣੇ ਅੰਦਰ ਕਦੇ ਨਾ ਲੈ ਕੇ ਆਓ ਕਿਸੇ ਵੀ ਚੀਜ਼ ਨੂੰ, ਚਾਹੇ ਤੁਸੀਂ ਆਪਣੇ ਕਿਸੇ ਫੀਲਡ ਦੇ ਵਿੱਚ ਚਾਹੇ ਜਿੰਨੇ ਵੀ ਮਾਹਿਰ ਹੋ ਉਹਦੇ ਵਿੱਚ, ਜਾਂ ਹੋਰ ਚੀਜ਼ਾਂ ਕਈ ਹੁੰਦੀਆਂ ਨੇ, ਓਵਰ ਕੌਨਫੀਡੈਂਸ ਕਦੇ ਵੀ ਨਾ ਲੈ ਕੇ ਆਇਓ। ਇਹ ਚੀਜ਼ ਵੀ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਕਰ ਸਕਦੀ ਆ। ਤੇ ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜੀ ਚੀਜ਼ ਹੈਗੀ ਆ, ਉਹ ਹੈਗੀ ਜੀ ਓਵਰ ਥਿੰਕਿੰਗ, ਲੋੜ ਤੋਂ ਵੱਧ ਸੋਚੀ ਜਾਣਾ। ਸੋਚਣਾ ਠੀਕ ਹੈ, ਇੱਕ ਜ਼ਿੰਦਗੀ ਦਾ ਪਹਿਲੂ, ਆਪਾਂ ਸੋਚਦੇ ਹਾਂ, ਸੌ ਗੱਲਾਂ ਸੋਚਦੇ ਹਾਂ ਹਨਾ, ਪਰ ਕਈ ਬੰਦੇ ਆਪਣੇ ਪਾਸਟ ਬਾਰੇ ਸੋਚਦੇ ਹੀ ਰਹਿੰਦੇ ਆ ਵੀ ਯਾਰ ਮੇਰੇ ਨਾਲ ਆਹ ਹੋਇਆ, ਉਹ ਚੀਜ਼ ਹੋਈ ਹਨਾ, ਜਾਂ ਫਿਰ ਆਉਣ ਵਾਲੇ ਫਿਊਚਰ ਬਾਰੇ ਵੀ ਸੋਚਦੇ ਰਹਿੰਦੇ ਆ, ਪ੍ਰੈਜ਼ੈਂਟ ਨੂੰ ਭੁੱਲ ਜਾਂਦੇ ਆ ਹਨਾ। ਪਾਸਟ ਦਾ ਸੋਚ ਕੇ ਤੇ ਆਪਣੇ ਫਿਊਚਰ ਦਾ ਸੋਚ ਕੇ ਆਪਣਾ ਜਿਹੜਾ ਪ੍ਰੈਜ਼ੈਂਟ ਆ ਹਨਾ, ਉਹਨੂੰ ਵੀ ਖਰਾਬ ਕਰ ਲੈਂਦੇ। ਇਸ ਲਈ ਕੋਸ਼ਿਸ਼ ਕਰੋ ਕਿ ਓਵਰ ਥਿੰਕਿੰਗ ਵੀ ਨਾ ਕਰਿਆ ਕਰੋ, ਇਹ ਸਿਹਤ ਲਈ ਵੀ, ਆਪਣੀ ਸਿਹਤ ਲਈ ਵੀ ਹਾਨੀਕਾਰਕ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਗੱਲ ਕਰਾਂਗਾ ਜੀ, ਆਪਾਂ ਕਈ ਵਾਰ ਜਾਂ ਬਹੁਤ ਖੁਸ਼ ਹੁੰਨੇ ਆ, ਖੁਸ਼ੀ 'ਚ ਹੁੰਨੇ ਆ, ਜਾਂ ਫਿਰ ਕਈ ਵਾਰ ਕਾਫੀ ਆਪਾਂ ਗੁੱਸੇ 'ਚ ਹੋ ਜਾਂਦੇ ਹਾਂ ਕਿਸੇ ਟਾਈਮ, ਕੋਈ ਇੱਦਾਂ ਦੀ ਹੈ ਨਾ ਸਿਚੁਏਸ਼ਨ ਬਣ ਜਾਂਦੀ ਆ, ਆਪਾਂ ਕਈ ਗਲਤ ਡਿਸੀਜਨ ਲੈ ਲੈਂਦੇ ਆ। ਕਈ ਵਾਰ ਆਪਾਂ ਖੁਸ਼ੀ ਵਿੱਚ ਗਲਤ ਡਿਸੀਜਨ ਲੈ ਲੈਂਦੇ ਹਾਂ, ਕਈ ਵਾਰੀ ਆਪਾਂ ਜ਼ਿਆਦਾ ਗੁੱਸੇ 'ਚ ਵੀ ਗਲਤ ਡਿਸੀਜਨ ਲੈ ਲੈਂਦੇ ਹਾਂ। ਇਸ ਲਈ ਕੋਸ਼ਿਸ਼ ਕਰੋ ਜਦੋਂ ਤੁਸੀਂ ਬਹੁਤ ਖੁਸ਼ ਹੁੰਦੇ ਹੋ ਜਾਂ ਬਹੁਤ ਜ਼ਿਆਦਾ ਗੁੱਸੇ ਵਿੱਚ ਹੁੰਦੇ ਹੋ, ਕਦੇ ਵੀ ਕੋਈ ਡਿਸੀਜਨ ਨਾ ਲਓ, ਠੀਕ ਆ ਨਾ, ਕਿਉਂਕਿ ਕਈ ਵਾਰ ਗੁੱਸੇ ਤੇ ਖੁਸ਼ੀ ਵਿੱਚ ਲਿਆ ਡਿਸੀਜਨ ਵੀ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾ ਸਕਦਾ ਆ। ਸੋ ਇਹ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ ਜੋ ਕਿ ਆਪਣੀ ਲਾਈਫ ਨਾਲ ਰਿਲੇਟਡ ਨੇ। ਕੋਸ਼ਿਸ਼ ਕਰੋ ਆਹ ਚਾਰ ਚੀਜ਼ਾਂ ਨੂੰ ਕੰਟਰੋਲ ਵਿੱਚ ਰੱਖੋ ਵੀ ਹੱਦ ਤੋਂ ਵੱਧ ਨਾ ਕਰੋ। ਸੋ ਦੋਸਤੋ, ਸੋ ਇੱਥੇ ਆਪਾਂ ਵੀਡੀਓ the and ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।